ਰਹਿਰਾਸ ਸਲੋਕ ਮੱਲਾ ਪਹਿਲਾ ਦੁਖਦਾਰੂ ਸਰੂਪਿਆ ਜਾਂ ਸੁਤਾ ਨਾ ਹੋਈ ਤੂੰ ਕਰਤਾ ਕਰਨਾ ਮੈਂ ਨਾ ਹੀ ਜਾਉ ਕਰੀ ਨਾ ਹੋਈ ਬਲਹਾਰੇ ਕੋ ਤੋਸਿਆ ਤਰੰਤ ਰੰਝਾਈ ਲਿਖਿਆ ਰਹਾ ਜਾਤਮੈ ਜੋ ਜੋਤ ਮੈ ਜਾਤਾ ਅਗਲ ਕਲਾ ਫਿਰ ਪੂਰਿਆ ਤੂੰ ਸਚਾ ਸਾਹਿਬ ਸਿਵਸਵਾਲਿਓ ਜਿਨ ਕੀਤੀ ਸੋ ਪਾਰ ਪਿਆ ਕੋ ਨਾਨਕ ਕਰਤੇ ਕੀਆ ਬਾਤਾਂ ਜੋਸ਼ ਕੰਨ ਸੂ ਕਰਿਆ ਸੁਦਰਾ ਗਾਸਮ ਹਲਾ ਪਹਿਲਾ ਇਕ ਓੰਕਾਰ ਸੋ ਗੁਰ ਪ੍ਰਸਾਦ ਸੋ ਦਰ ਤੇਰਾ ਕੀਆ ਸੋ ਕਰਕੇ ਆ ਜਿਤ ਪੈ ਸਰਬ ਸਮਾਲੇ ਵਾਜੇ ਤੇਰੇ ਨਾਦ ਨੀਕ ਅ ਸੰਖਾ ਕੀਤੇ ਤੇਰੇ ਵਾਮਣ ਹਾਰੇ ਕੀਤੇ ਤੇਰਾ ਪ੍ਰੀਸੋ ਕਹੀਏ ਕੀਤੇ ਤੇਰੇ ਗਾਵਣ ਹਾਰੇ ਗਾਉਣ ਤੁਨੋਂ ਪਉਣ ਪਣੀ ਬਸੰਤਰ ਗਾਵੈ ਰਾਤ੍ਰਮਦੁਆਰੇ ਗਾਵਣ ਤੁਨ ਚੇਤਾ ਗੁਤ੍ਰ ਜਾਣੇ ਲਹਿਲੇ ਤਰਮ ਵਿਚਾਰੇ ਗਾਵਣ ਤੁਨ ਈਸ਼ਰ ਬ੍ਰਹਮਾ ਦੇਵੀ ਸੋਣ ਤਰੇ ਸਾ ਸਵਾਰੇ ਗਾਵਣ ਤੁਦ ਨੂੰ ਇੰਦਰਾ ਸੁਨ ਬੈਠੇ ਦੇਵਤਿਆਂ ਦਰ ਨਾਲੇ ਗਾਵਣ ਤੁਨ ਸਿ ਸਮਾਦੀ ਅੰਦਰ ਗਾਵਣ ਤੁਨ ਸਾਬ ਵਿਚਾਰੇ ਗਾਵਣ ਤੁਨ ਜਤੀ ਸਤੀ ਸੰਤੋਖੀ ਗਾਵਣ ਤੁਨ ਵੀਰ ਕਰਾਰੇ ਗਾਵਣ ਤੁਧ ਨੂੰ ਪੰਡਤ ਪੰਨਖੀਸਰ ਜੁਜ ਵਿਦਾਨਾਲੇ ਗਾਵਣ ਤੁਧ ਨੂੰ ਮੋਹੀਆਂ ਮਨਮੋਣ ਸੁਰਗਾ ਮਾਚ ਪਿਆਲੇ ਗਾਵਣ ਤੁਧ ਨੂੰ ਰਤਨ ਪਾਏ ਤੇਰੇ 68 ਤੀਰਥ ਨਾਲੇ ਗਾਵਣ ਤੁਧ ਨੂੰ ਜੋਦ ਮਾਮਲ ਸੂਰਾ ਗਾਵਣ ਤੁਧ ਨੂੰ ਖਾਣੀ ਚਾਰੇ ਗਾਵਣ ਤੁਧ ਨੂੰ ਖੰਡ ਮੰਡਲ ਬ੍ਰਹਮੰਡਾ ਕਰਖਾ ਰੱਖੇ ਤੇਰੇ ਤਾਰੇ 세ਤੁង ਗਮਣ ਜੋਤ ਪਾਰਤੇ ਤੇਰੇ ਪਤਰ ਸਾਲੇ ਹੋਰ ਕੀਤੇ ਤੁਮ ਗਮਣ ਸਿਮੈ ਚਿਤ ਨ ਆਵਣ ਨਾਨਕਿਆ ਵਿਚਾਰੇ ਸੋਏ ਸੋਏ ਸਦਾ ਸੱਚ ਸਹਿਬ ਸਾਚਾ ਸੱਚੀ ਨਾਈ ਹੈ ਪਿਉ ਉਸ ਜੈ ਨੰਦਾ ਸੀ ਰਚਨਾ ਜਿਨ ਨਰਚਾਈ ਰੰਗੀ ਰੰਗੀ ਪਾਤੀਂ ਕਰ ਕਰਿ ਜਿਨ ਸੀ ਮਾਇਆ ਜਿਨ ਨੂੰ 파ਏ ਕਰ ਕਰ ਦੇਖੇ ਕੀਤਾ ਪਣਾ ਜੋਤੇ ਦੀਵੜਿਆਏ ਜੁਸ ਪਾਵੈ ਸੋਈ ਕਰਸੀ ਫਿਰ ਹੁਕਮ ਨਾ ਕਰਣਾ ਜਾਈ ਸੋ ਪਾਸ ਸੋ ਸਾਮ ਪਸਾਬ ਨਾਨਕ ਰਹਿਣ ਜਾਈ ਆਸਮਨ ਲਾ ਪਹਿਲਾ ਸੁਣ ਵਡਾ ਆਖੇ ਸਭ ਕੋਈ ਕੀਏ ਡਵਾਡਾ ਡੀਠਾ ਹੋਈ ਕੀਮਤ ਪਾਣਾ ਕਿਹਾ ਜਾਹੀ ਕਹਿਣ ਵਾਲੇ ਤੇ ਰਈ ਸੁਮਾਈ ਵੱਡੇ ਮੇਰੇ ਸਾਬਾ ਗਰਗ ਪੀਰਾ ਗੁਣੀ ਘੀਰਾ ਕੋਈ ਨ ਜਾਣੇ ਤਰ ਕਿਤਾ ਕੀ ਉਡਚਿਆ ਰਹਾ ਸਭ ਸੁਰਤੀ ਮਨ ਸੁਰਤ ਕਮਾਈ ਸਭ ਕੀਮਤ ਮਿਲ ਕੀਮਤ ਪਾਏ ਗਿਆਨੀ ਤਿਆਨੀ ਗੁਰ ਗੁਰਹਾਹੀ ਕਹਿ ਨਾ ਜਾਈ ਤੇ ਤਿਰ ਉਡਿਆਈ ਸਭ ਸਤ ਸਭ ਤਪ ਸਭ ਚੰਗੀਆਂ ਆਈਆਂ ਸਿੱਧਾ ਪੁਰਖਾਂ ਕਿਆ ਵਡਿਆਈਆਂ ਤਦ ਵੇਣ ਸੁਦੀਖ ਨੈ ਨ ਪਾਇਆ ਕਰਮ ਲੈ ਨਹੀਂ ਠਾਕ ਰਹੀਐ ਆਖਣ ਵਾਲਾ ਕਿਆ ਵਿਚਾਰਾ ਸਿਫਤੀ ਪਰੇ ਤੇ ਪੰਡਾਰਾ ਜਿਸ ਤੂੰ ਦੇ ਤਸੇ ਖਿਆ ਚਾਰਾ ਨਾਨਕ ਸਾਜ ਸੁਹਾਰਨ ਹਾਰਾ ਸਾਂ ਮਨ ਲਾ ਪਹਿਲਾ ਆਖਾਂ ਜੀਵਾਂ ਸ੍ਰੀ ਮਰ ਜਾਉ ਆਖਣ ਓ ਖਾ ਸਚ ਨਾਹ ਸਚ ਨਾਮ ਕੀ ਲਾਗੇ ਪੂਖਾ ਉਤ ਪੂਖੇ ਖਾ ਚਲੀਏ ਦੂਖ ਸੋ ਕਮ ਸ੍ਰੀ ਮੇਰੀ ਮਾਹੀ ਸਾਚਾ ਸਭ ਸਾਚੇ ਨਾਇ ਰਹਾ ਸਚ ਨਾਮ ਕੀਤ ਲਵੜਿਆਈ ਆਥ ਕੀ ਕੀਮਤ ਨਿਪਾਈ ਜਿਸ ਸਾ ਮਿਲ ਕੇ ਆਖਨ ਪਾਹੇ ਵਡਨ ਹੋਏ ਕਾਣ ਨੰਜਾਇ ਨਾ ਉਮਰ ਨਾ ਐਸੋਗ ਦਿਨ ਦਰਨ ਨ ਚੁਖੇ ਪੋ ਗੁਣਿਓ ਹੁਰ ਨਾਹੀ ਕੋਈ ਨਾ ਕੋ ਆਨਾ ਕੋਈ ਜਿਉੜਿਆ ਤੇੜ ਤੇ ਦਾਤ ਜਿਨ ਦਿਨ ਕਰਕੇ ਕੀਤੀ ਰਾਤ ਖਸਮ ਸਾਰੇ ਤੀਖ ਮਜਾਤ ਨਾਨਕ ਨਾਮੇ ਬਾਸ ਸਨਾਤ ਰਾਗ ਗੁਜਰੀ ਮਹੱਲਾ ਚੌਥਾ ਹਰ ਕੀ ਜਨ ਸਤ ਗੁਰ ਸਤਪੁਰਖਾਂ ਮਨੋਂ ਖਰੂ ਗੁਰ ਪਾਸ ਹਮ ਕੀ ਰਖਮ ਸਾ ਗੁਰ ਸਰਨਾਈ ਕਰ ਦਿਆਨ ਪ੍ਰਗਾਸ ਮੇਰੇ ਮੀਤ ਗੁਰ ਦੇ ਮੋ ਕੋ ਰਾਮ ਨਾਮ ਪ੍ਰਗਾਸ ਗੁਰਮਤਿ ਨਾਮ ਰਬ ਪ੍ਰਾਣ ਸਿਖਾਈ ਹਰ ਕੀ ਤਮਰੀ ਹੈ ਰਾਸ ਰਹਾਉ ਹਰ ਜਨ ਕੇ ਵਡ ਪਾ ਗੁਡੇਰੇ ਜਿਨਾਂ ਸਰਦਾਰ ਪਿਆਸ ਹਰ ਹਰ ਨਾਮ ਲੇ ਤ੍ਰਵਤਾ ਸੇ ਮਿਲ ਸੰਗਤ ਗੁਣ ਪ੍ਰਗਾਸ ਜਿਨ ਹਰ ਹਰ ਗਰਸ ਨਾਮ ਨ ਪਾਇ ਤੇ ਪਾਹੀ ਜਮ ਪਾਸ ਜੋ ਸਗੁ ਸੰਸੰਗਤ ਨ ਆਏ ਤ੍ਰਿਗ ਜੀਵੇ ਤ੍ਰਿਜੀਵਾ ਜਿਨ ਹਰ ਜਨ ਸਗੁ ਸੰਗਤ ਪਾਏ ਤੈਨ ਤਨ ਮਾਥ ਲਿਖਿਆ ਲਿਖਾਸ ਤਨ ਤਨ ਸਾਧ ਸੰਗਤ ਜਿ ਤਰਸ ਪਾਇ ਮਿਲ ਜਨ ਆਣਖ ਨਾਮ ਪ੍ਰਗਾਸ ਰਾਗ ਗੁਜਰੀ ਮਨ ਲਾਪੰਜ ਕਾਹੇ ਰੇ ਮਨ ਚਿਤ ਉਦਮ ਜਾ ਅਹਰ ਹਰ ਜੀ ਉਪਰੈ ਸਹਿਲ ਪਥਰ ਮੈਂ ਜੰਤੂ ਪਾਇ ਤਾਂ ਕਰ ਜਿ ਖਾਗੀ ਕਰ ਤਰਿਆ ਮਿਹਰੇ ਮਾਰੋ ਜੀ ਸਤ ਸੰਗ ਤੁਮਲੇ ਸੋ ਤਰਿਆ ਗੁਰ ਪ੍ਰਸਾਦ ਪਰਮ ਬਦ ਪਾਇ ਸੁਖੇ ਕਾਸ਼ਟ ਅਰਹਾ ਜਨ ਪਿਤਾ ਲੋ ਸੁਦਵੰਤਾ ਕੋਇ ਨਾਨਕ ਕੀ ਤਰਿਆ ਸਿਰ ਸਿਰਿ ਸੁਮਾਰੇ ਠਾਗੁਰੂ ਕਾਹੇ ਮਨ ਫੋ ਕਰਿਆ ਉੱਡੇ ਉਡਿਆ ਵੈਸੈ ਕੋਸਾ ਤਪਾਛੇ ਬਤਰੀ ਸ਼ਰੀਆ ਤਿੰਨ ਕਵਣ ਖਲਾਵੇ ਕੌਣ ਚਿਗਾਵੇ ਮਨ ਮੇ ਸਵਣ ਕਰਿਆ ਸਭ ਨਿਧਾਨ ਦਾਸ ਸਦਾਨ ਠਾਗੁਰੂ ਕਰਤ ਤਰਿਆ ਜਨ ਨਾਨਕ ਬਲ ਬਲ ਸਤਿਬਾ ਜਾਈ ਤਰੰਥ ਨ ਪਾਰਾ ਵਰਿਆ ਰਾਗਿਆ ਸੰਮਲਾ ਚੌਥਾ ਸੁਪੁਰਖ ਏਕੋ ਅੰਕਾਰ ਸਗੁਰ ਪ੍ਰਸਾਦ ਸੁਪੁਰਖ ਨਰੰਝਣ ਹਰ ਪ੍ਰੁਖ ਨਰੰਝਣ ਹਰਿ ਗੁਮਾ ਗੁਮੋ ਪਾਰਾ ਸਭ ਤਿਆਵੇ ਸਭ ਤਿਆਵੇ ਤੁਜੀ ਹਰ ਸੱਚੇ ਸਿਰਜਣਹਾਰ ਸਭ ਜੀ ਤੁਮਾਰੇ ਜੀ ਤੁਂ ਜੀਆਂ ਖਾਦਾ ਤਾਰਾ ਹਰ ਤਾਉ ਸੰਤੋ ਜੀ ਸਭ ਦੁੱਖ ਵਿਸਾਨਾਰਾ ਹਰਿਆਪੇ ਠਾਕੁਰ ਹਰਿਆਪੇ ਸੇਵਕ ਜੀ ਕਿਆ ਨਾਨਕ ਜੰਤ ਵਿਚਾਰਾ ਤੂੰ ਕੜਕਟੇ ਅੰਤਰ ਸੁਨਰੰਤਰ ਜੀ ਹਰੇ ਕੋ ਪੁਰੂਸ ਮਾਨ ਇਕ ਦਾਤੀ ਇਕ ਭਿਖਾਰੀ ਜੀ ਸਭ ਤੇਰੇ ਛੋਜ ਵਿਡਾਣ ਤੂੰ ਆਪੇ ਦਾਤਾ ਆਪੇ ਪੂਤਾ ਜੀ ਹਉ ਤਦ ਬਨਵਰ ਨਾ ਜਾਣ ਤੂੰ ਪਾਰ ਬ੍ਰਹਮ ਬਿਆੰਤ ਬਿਆੰਤ ਜੀ ਤਿਰਖਿਆ ਗੁਣ ਆਖ ਬਖਾਣ ਜੋ ਸੇਵੇ ਜੋ ਸੇਵਤੋ ਜੀ ਜਨਾਨਕ ਤੈਨ ਕੁਰਬਾਣਾ ਹਰ ਧਿਆਵੇ ਹਰ ਧਿਆਵੇ ਤੋ ਜੀ ਸੇ ਜਨ ਜੁਗ ਮੈਂ ਸਕਵਾਸੀ ਸੇ ਮੂਤ ਸਿਉ ਪੈ ਜਨ ਹਰਤਾ ਜੀ ਤੈਨ ਟੁੱਟੀ ਜਮ ਕੀ ਫਾਸੀ ਜਨ ਪਾਉ ਜਿਨ ਹਰਨਰ ਪਉ ਤੈ ਜੀ ਤਿਨ ਕਾ ਪਉ ਸਗਵਾਸੀ ਜਿਨ ਸੇਵਿਆ ਜਿਨ ਸੇਵਿਆ ਮੇਰਾ ਹਰ ਜੀ ਤੈ ਹਰ ਰੂਹ ਸਮਾਸੀ ਸੇ ਤਨ ਸੇ ਤਨ ਜਨ ਅਰਥ ਜੀ ਜਨਾਨ ਤਨ ਮਰ ਜਾਸੀ ਤੇਰੀ ਪਤ ਤੇਰੀ ਪਤ ਭੰਡਾਰ ਜੀ ਫਰੇ ਬੰਦ ਬੰਤਾ ਤੇਰੀ ਪਤ ਤੇਰੇ ਪਉ ਸਾਨ ਤੋ ਜੀ ਹਰਣ ਕਾਨੇ ਕਨੰਤਾ ਤੇਰੀ ਅਨੰਕ ਤੇਰੀ ਅਨੰਕ ਰਾਰ ਪੂਜਾ ਜੀ ਤਬ ਤਪੇ ਜਪੇ ਬੇਅੰਤਾ ਤੇਰੇ ਅਨੇਖ ਤੇਰੇ ਨੇਖ ਪੜੇ ਵੋ ਸਮਰਦ ਸਾਜੀ ਕਰ ਕਰਿਆਖੜ ਕਰਮ ਕਰੰਤਾ ਸੇ ਫਤ ਸੇ ਫਤ ਭਲੇ ਜਨ ਅਨਖ ਜੀ ਜੋ ਪਾਵੇ ਮਿਰਿਆ ਭਗਵੰਤਾ ਤੂੰ ਆਪਰੁਖ ਪਰਮ ਫਰ ਕਰਤਾ ਜੀ ਤੁਧ ਜੀਵਡ ਵਰਨਾ ਕੋਈ ਤੁਝੋ ਜੁਗੀ ਕੋ ਸਦਾ ਸਾ ਤੂੰ ਏਕੋ ਜੀ ਤੂੰ ਨਿਚਰ ਕਰਤਾ ਸੋਈ ਜੇ ਆਪੇ ਪਾਵੇ ਸੋਈ ਵਰਤੇ ਜੀ ਤੂੰ ਆਪੇ ਕਰੇ ਸੋਈ ਜੇ ਆਪੇ ਸਿਡਸਾ ਉਪਾਈ ਜੀ ਦੇ ਆਪਿਸ ਸਭ ਗੋਈ ਜਨਨ ਗੁਣ ਗਾਵੀ ਕਰਤੇ ਕੇ ਜੀ ਜੋ ਸਭ ਸਕਾਰ ਜਨੋਈ ਅਸਮਲ ਚੌਥਾ ਤੂੰ ਕਰਤਾ ਸਚਿਆਰ ਮੈਂਡਾ ਸਾਈ ਜੋ ਤੂੰ ਪਵੈ ਸੋਈ ਥਿਸੀ ਜੋ ਤੂੰ ਦੇ ਸੋਇ ਹੂੰ ਪਾਈ ਰਹਾ ਸੁਭ ਤੇਰੀ ਤੂੰ ਸਭਨੀ ਤਾਇ ਜਿਸਨੂੰ ਕਿਰਪਾ ਖਰੇਤ ਨਾਮ ਰਤਨ ਪਾਏ ਗੁਰਮਖ ਲਾ ਦਾ ਮਨ ਮੋ ਗਵਾਇਆ ਤੁਸੇ ਆਵੀਛੋੜਿਆ ਮਲਾਇ ਤੂੰ ਦਰਿਆਉ ਸਤ ਜੀ ਮਾਈ ਤੁਧ ਵੈਨ ਦੂਜਾ ਕੋਈ ਨਾਹੀਂ ਜੀ ਜਨ ਸਭ ਤੇਰਾ ਖੀਲ ਵਿਜੋਗ ਮਨੁ ਵਿਚਿਆ ਸੰਜੋਗੀ ਮੇਲ ਜਿਸਨੂੰ ਤੂੰ ਜਿਣਾਏ ਸੋਈ ਜਿਨ ਜਾਣੀ ਹਰ ਗੁਣ ਸਦੇ ਆਖ ਬਖਾਨ ਜਿਨ ਹਰ ਸੇਵਿਆ ਤਿਨ ਸੁਖ ਪਾਇਆ ਸਜਦੀ ਹਰ ਨਾਮ ਸਮਾਇ ਤੂੰ ਆਪੇ ਖਰਤਾ ਤੇਰਾ ਕੀਆ ਸਭ ਹੋਈ ਤਦ ਬੰਦ ਜਾਵਰਣਾਂ ਕੋਏ ਤੁਮ ਕਰ ਕਰ ਵੇਖੀ ਜਾਣੀ ਸੋਈ ਜਨਾਨੇ ਗੁਰਮੁਖ ਫਰਗਟ ਆਸਮ ਹੱਲਾ ਪਹਿਲਾ ਤਿਤ ਸਰਰੜੈ ਪਹਿਲਿ ਨਵਾਸਾ ਪਾਣੀ ਪਾਉਤ ਨੇ ਕੀਆ ਪੰਗਜ ਮੋ ਪਗ ਨੀ ਚਾਲੈ ਹਮ ਦੀ ਖਾਤੈ ਡੂਬੀ ਅਲੀ ਮਨ ਈਕਨਾਂ ਚੀ ਸਮੂੜ ਮਣਾ ਹਰਬਸ ਤੇਰੇ ਗੁਣ ਗਲਿਆ ਰਹਾ ਨਾ ਹਉ ਜਤੀ ਸਤੀ ਨਹੀਂ ਪੜਿਆ ਮੂਰਖ ਮੋਦ ਦਾ ਜਨਮ ਪਿਆ ਪ੍ਰਮਤ ਨਾਨਕ ਥਿਰ ਕੀ ਸੰਨਾ ਜਿੰਤੁ ਨਾਈ ਵਿਸਰਿਆ ਸਮ ਹੱਲਾ ਪੰਨਾ ਪਈ ਪ੍ਰਾਤਮਾ ਨੁਖ ਦੇਹ ਹਰੀਆ ਗੋਦ ਮਿਲਨ ਕੀ ਤੇਰੀ ਬਰੀਆ ਅਵਰ ਕਾਇਤ੍ਰਿਕ ਤੇਨ ਕਾਮ ਮਿਲ ਸਾਥ ਸੰਗ ਫਰ ਕੀਵਲ ਨਾਮ ਸਰੰਜਾਵਲਾ ਪਉਜ ਤਰਨਗੇ ਜਨਮ ਵਿਰਥਾ ਜਾ ਤਰੰਗ ਮਾ ਕੀਰਾ Jap tap sanyam ਕਰਮਨਾ ਕਮਾਇਆ ਸੇਵਾ ਸਨੰਜਨ ਹਰਿ ਕਉ ਨ ਨਿਕਮ ਨੀਚ ਕਰਮਾ ਸਰਨ ਪਰੇ ਕੀ ਰਾਖੂ ਸ਼ਰਮ ਇਕ ਓੰਕਾਰ ਸਿਵਾਏ ਗੁਰੂ ਜੀ ਕੀ ਫਤੇ ਪਾਦਛੈ ਦਸਵੀਂ ਕਬਿਓ ਬਾਦ ਬੇਨਤੀ ਚੋ ਪਾਈਂ ਹਮਰੀ ਕਰੋ ਅੰਧੇ ਰੱਛਾ ਪੂਰਨੁ ਚਿਤ ਕੀ ਇਛਾ ਤਵ ਚਰਨਨ ਮਹਾਰਾਯ ਹਮਾਰਾ ਆਪਣਾ ਜਾਨਕ ਰੂਪਿਤ ਪਾਰਮ ਹਮਰੇ ਦੁਦ ਸਵੇ ਤੁੰਗਾਓ ਆਪਾਦ ਦੇ ਮੋਹਿ ਬਚਾਓ ਸੁਖੀ ਬਸੇ ਮੋਰ ਪਰਵਾਰਾ ਸੇਵ ਸਿਖ ਸਵੇ ਕਰਤਾਰੰ ਮੋ ਰਖਾਣ ਜੀ ਕਰ ਦੇ ਕਰੀਏ ਸਭਨ ਕੋ ਆ ਸੰਗਰੀ ਪੂਰਨ ਹੈ ਮਾਰੀ ਆਸਾ ਤੁਰ ਪਨ ਕੀ ਰਹਿ ਪਿਆਸਾ ਤੁਮੇ ਛਾਣ ਕੋ ਵਰਣ ਤਿਆਹੂ ਜੋ ਵਰਚੌਸ ਤੁਮ ਤੇ ਪਾਉ ਸੇਵਕ ਸਿਖ ਮਾਰੇ ਤਾਰੀਏ ਚੁੰਨ ਚੁੰਨ ਸਤਰਾ ਮਾਰੇ ਮਾਰੀ ਆਪ ਆਦੇ ਮੁਝੇ ਬਰਗੇ ਮਨਕਾਰ ਖਾਤਰਾ ਸਨ ਵਰਗੇ ਹੁਜੂ ਸਾ ਮਾਰੇ ਪਚਾ ਸ੍ਰੀ ਤੁਜੂ ਕਰਿਓ ਰਛਾ ਰਾਖ ਲਿਉ ਮੈ ਰਖਣਾਰੀ ਸਭ ਸੰਸਾਇ ਪਿਆਰ ਦੀਨ ਮਨ ਦੁਸ਼ਟਨ ਕੇ ਅੰਤਾ ਤੁਮਿਉ ਪੁਰੀ ਛਤਰ ਦਾ ਕੰਤਾ ਕਾਲ ਪਏ ਬ੍ਰਹਮਾ ਮੁਤਰਾ ਕਾਲ ਪਏ ਸੁਜੂ ਉਤਰਾ ਗਾਲ ਪਾਇ ਕਰਿ ਵਿਚਿਨ ਪ੍ਰਗਾਸ ਸਰਕਾਰ ਖਾਕੀ ਆਤਮਾਸ ਜਮਨਕਾਰ ਜੋਗੀ ਸਭ ਕੀਓ ਬੀਧਰਾ ਬ੍ਰਹਮਾ ਜੁਤੀ ਜਮਨਕਾਲ ਸਾਲੂ ਸਵਾਰਾ ਨਮਸ਼ਕਾਰ ਤੈ ਮਾਰ ਜਮਨਕਾਲ ਸਭ ਜਗਤ ਬਨਾਇ ਦੇਵ ਦਾ ਜਸ਼ਨੁ ਪਜਾਇ ਆਦਿ ਅੰਤਿ ਕੇ ਉਤਾਰਾ ਸੋਈ ਗੁਰੂ ਸਮਝਿਓ ਮਾਰਾ ਨਮਸਿਕਾਤ ਸੀ ਕੁੰਮਾਰੀ ਸਰਪਰਜਾ ਨੇ ਆਪ ਸਵਾਰੀ ਸਿਵਕਨ ਕੋ ਸਿਵ ਗੁਣ ਸੁਖ ਦਿਓ ਸਤਰਣ ਕੋ ਪਲ ਮੋਮੰਦ ਕੀਓ ਕਣ ਕਣ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀੜ ਪਛਾਨਤ ਜਿਟੇ ਤੇ ਕੁੰਝਰ ਹਸੂਲਾ ਸਭ ਪਰ ਕਿਰਪਾ ਦੇ ਕਰ ਫੂਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕ ਕੀ ਪੀੜ ਪਛਾਨੇ ਕੜਕਣ ਕੀ ਪੜ ਪੜ ਕੀ ਜਾਣੈ ਜਬਦ ਕਰ ਖਨਾ ਕਰਤਾਰਾ ਪਰਜਾ ਤਰਤਵ ਦੀ ਅਪਾਰੰ ਜਾਬਿਆ ਕਰ ਕਰ ਤੂ ਖਬੂ ਤਮ ਮਲ ਦੇਵ ਤਰ ਸਭੂ ਜੇ ਤੇ ਬਨ ਸਿਟਸਾ ਅਵਤਾਰੇ ਆਪ ਆਪਣੀ ਬੂਝ ਚਾਰੇ ਤੁਮ ਸਭੀ ਤੇਰੇ ਤਨ ਆਲਮ ਜਾਨਤ ਬੇਦ ਭੇਧਿਆ ਆਲਮ ਨਰੰਕਾਰ ਨਰਮ ਕਾਨ ਹਿਰ ਲੰਭ ਆਦ ਨੀਲ ਅਨਾਦ ਸੰਭ ਤਾਂ ਕਾ ਮੂੜ ਚਾਰਥ ਬੇਦਾ ਜਖੋ 피ਨ ਫਾਦ ਬੇਦਾ ਤਾਂ ਕੋ ਕਰਪਨਨ ਮਾਨਤ ਮਾ ਮੂੜ ਖ ਬੇਨ ਜਾਣ ਮਨ ਦੇ ਖ ਕ ਸਦਾ ਸਿਵ ਨਰੰਕਾਰ ਖ ਚੀਨਤ ਨਹੀਂ ਪਿਅ ਆਪ ਆਪਣੀ ਬੁੱਧ ਜੀਤੀ ਬਨਤ ਪਿਨ ਫੰਤ ਆਤੀਤੀ ਤੁਮਰਾ ਲਖਨੰਦ ਪਸਾਰਾ ਕਹਿ ਵਿਸਾ ਪ੍ਰਥਮ ਸੰਸਾਰੰ ਇਕਰੂਪਨੁ ਸਰੂਪਾ ਰੰਗਪਿਉ ਰਾਵਖੀ ਪੂਪਾ ਅੰਡਜੇ ਰਾਸੀ ਕੀਨੀ ਉਤਪੁਜ ਖਾਨ ਮਹਾਰਾਜ ਦੀਨੀ ਕਉ ਫੂ ਰਾਜਾ ਬੈਠਾ ਕਉ ਸੰਪ ਸਿੰਘਰ ਕੈਠਾ ਸਗਰੀ ਸਿਰਦ ਖਾਇ ਚੰਪਾ ਆਜੁਗਾ ਸਰੂਸੀਯੰਪਾ ਅਵਰਛਾ ਮੇਰੀ ਤੁਮ ਕਾਰੋ ਸਿਖੋ ਬਾਰਾ ਸਿਖ ਸੰਗਰੁ ਦੁੜਜਤੇ ਉਠਵਤ ਉਤਪਾਤਾ ਸਗਲ ਮਲੇਛ ਕੋਰਣ ਕਾਤਾ ਜੇ ਆ ਤੂ ਤਾ ਸਰਣੀ ਪਰੇ ਤਿਨ ਕੇ ਦੁਧ ਦੂਤਾ ਮਾਰੇ ਪੁਰਖ ਜਮ ਫਪ ਪਰ ਤਿਆਰੇ ਤਿਨ ਕੇ ਤੁਮ ਸੰਗਣ ਸਭ ਟਾਰੇ ਜੋ ਕਲ ਕੋਈ ਇਕ ਬਾਰ ਤਿਆ ਹੈ ਤਾਂ ਕੇ ਕਾਰ ਹੀਟਨੀ ਆਹ ਰਖਿਆ ਹੋਏ ਤੈ ਸਭ ਖਾਲਾ ਦੁਸ਼ਟ ਅਸ਼ਟ ਤਰੇਦ ਕਾਲੰ ਕਿਰਪਾ ਦਰਸਨ ਜੈ ਨਾ ਰਹੂ ਤਾਂ ਕੇ ਤਾ ਉਤਨਕ ਮਿਆਰੂ ਰਿਦ ਸਿਧ ਕਰਨ ਮੂਸਬ ਹੋਈ ਦੁੜਸ਼ਾ ਸਸਕੈਨ ਕੋਈ ਇੱਕ ਬਾਰ ਜੰਤ ਮੈ ਸੁਬਾਰਾ ਕਾਲ ਪਾਂ ਤੇ ਤਾਈ ਬਾਰ ਜਨਨ ਨਾਮ ਤਿਆਰੁ ਕਾਹ ਦਾਰ ਜੁਰ ਦੁਸ਼ਟ ਦੋਹ ਤੇਰਾ ਖੜਖੇ ਮ ਸੰਤਿਆਰੀ ਆਪਾ ਢਿਲਿਓ ਬਾਰੀ ਸਰਬ ਠੋਰ ਮ ਹੋਸਾਈ ਦੁੜ ਦੋ ਤੇ ਲਿਓ ਬਚਾਈ ਸੋਇਆ ਬੰਗੈ ਗਾਇ ਜਬ ਤੇ ਤੁਮਰੀ ਤਤ ਤੇ ਕੋ ਆਸ ਤਰੇ ਨੀ ਆਨੇ। ਰਾਮ ਰਹੀ ਪ੍ਰਾਣੁ ਕੁਰਾਣ ਅਨੇਕ ਮਤਿ ਕ ਨ ਮੰਨੇ। ਸਿਮਰਤ ਸਾਸਤਰ ਬੀ ਸਬੇ ਬੂਪੀਦ ਕਾਮ ਇਕ ਨ ਜਾਣਿਓ। ਸੇਸ ਪਾਣ ਕਿਰਪਾ ਤੁਮਰੀ ਕਰ ਮੈ ਨਾ ਕਹਿਉ ਸਭ ਤੋ ਬਖਾਨਿਓ ਦੋਰਾ। ਸਲਤਵਾਰ ਕੋ ਛਡਕੇ ਗਿਓ ਤਾਰ ਦਵਾਰ ਬੰਗੈ ਕੀ ਲਾਜ ਅਸ ਗੋਵਿੰਦ ਆਸਤਵਾਰ। ਰਾਮਕਲੀ ਮਲਾ ਤੀਜਾ ਆਨੰਦ ਈਕੂ ਅੰਖਾਰ ਸਤਿਗੁਰ ਪ੍ਰਸਾਦ ਅਨੰਦ ਪਿਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ ਸਹੂ ਦਾ ਪਾਇਆ ਸਹ ਸੇਤੀ ਮਨਵ ਜੀਆਂ ਵਦਾਈਆਂ ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਉਣੇ ਆਈਆਂ ਸ਼ਬਦੋ ਤੰਗ ਆਓ ਹਰੀ ਕੇ ਨਾਮ ਅੰਜਨੀ ਵਸਾਇਆ ਕੈ ਨਾਨਕ ਨੰਦਵਾ ਸਤਿਗੁਰੂ ਮੈਂ ਪਾਇਆ ਈ ਮਨ ਮੇਰਿਆ ਤੁਸਾਰੂ ਹਰ ਨਾਲੇ ਨਨਾਰੁ ਤੁਮਨ ਮੇ ਦੂਸਾ ਬਿਸਾਨ ਅੰਗੀਕਾਰੁ ਕਰ ਤੇਰਾ ਕਰ ਸਭ ਸੁਆਰਨ ਸੁਬਨ ਗਲਾ ਸਮਰਾਦ ਸੁਆਮੀ ਸੋਕ ਮਨਵਸਾਰੇ ਕਹਿ ਨਾਨਕ ਮਨ ਮੇਰੇ ਸਾਰੋਹ ਨਾਲ ਸਚੇ ਸਭ ਕਿਆ ਨਹੀਂ ਕਰ ਤੇਰੀ ਕਰਤੈ ਤੇਰੇ ਸਭ ਕੁਛੈ ਜਿਦੈ ਸੋ ਪਾਵੇ ਸਦਾ ਸਿਬਤ ਸਲਾ ਤੇਰੀ ਨਾ ਮਨੁ ਸਾਹਵੇ ਨਾਮ ਜਿਨਕੇ ਮਨ ਵਸਿਆ ਵਾਜੇ ਸਬਦ ਖਨੇਰੇ ਕੈ ਨਾਨਕ ਸੱਚੇ ਸਾਹਿਬ ਕਿਆ ਨਹੀਂ ਕਰ ਤੇਰੀ ਸਾਚਾ ਨਾਮ ਰਹਿ ਧਾਰੂ ਸਾਚਾ ਨਾਮ ਧਰਮ ਰਾਜਿਨ ਪੁਖਾਂ ਸੁਖ ਗਵਾਈਆਂ ਕਰਸਾਂ ਸੁਖ ਮਨ ਉਸਿਆ ਜਨੀਸ਼ਾਂ ਸਾਥ ਪਜਾਈਆਂ ਸਾਖੁਰਬਾਨ ਕੀਤਾ ਗੁਰੂ ਵਿਟਾ ਜਿਹਦੀਆਂ ਵਡਿਆਈਆਂ ਕੈ ਨਾਨਕ ਸੁਣੋ ਸੰਤੋ ਸਬਤਰੋ ਪਿਆਰ ਸਾਚਾ ਨਾਮ ਰਹਿ ਧਾਰੂ ਵਾਜੇ ਪੰਛ ਸ਼ਬਦ ਤਿਤ ਕਰਸ ਬਾਗੇ ਕਰਸ ਬਾਗੇ ਸ਼ਬਦ ਵਾਜੀ ਕਲਾ ਅੰਜਿਤ ਕਰਤਾਰੀਅੰ ਪੰਦੋਤ ਵਸ ਕੀਤੀ ਕਾਲ ਕੰਡ ਕੁਮਾਰਿਆ ਦੁਰਕਰਮ ਪਾਤੁ ਜਿਨ ਕੋ ਸੇਨਾ ਮਰ ਕੇ ਲਾਗੀ ਕਹਿ ਨਾਨਕ ਤਾਂਸ ਕੋ ਆ ਤਿਤ ਕਰਣਾ ਦਵਾਜੀ ਅਨੰਦ ਸੁਨੋੜ ਪਾਗਿਓ ਸਨਮਨ ਔਰਤ ਪੂਰੇ ਪਾਰ ਬ੍ਰਹਮ ਪ੍ਰਾਪਾਇਆ ਉਤਰੇ ਸੰਗਲ ਵਸੂਰੇ ਦੁਖ ਰੋ ਸੰਤਾਪ ਤਰੇ ਸੋਣੀ ਸੱਚੀ ਬਾਣੀ ਸੰਤ ਸਾਜਨ ਪੈਰ ਸਿਰ ਸੇ ਪੂਰੇ ਗੁਰ ਤੇ ਜਾਣ ਸੰਤੇ ਪਨੀਤ ਕਾ ਤੇ ਪਿਤ ਸੰਤ ਗੁਰ ਆ ਪਰ ਪੂਰੇ ਬਿਨਵੰਤ ਨਾਨਕ ਗੁਰ ਚਨ ਰਾਗੇ ਵਾਜੇ ਅਨਹਾਰ ਤੂਰੇ ਮੋਦਾਮਣੀ ਮੱਲਾ ਪੰਜਾ ਥਾਰਵੇ ਤਨ ਵਸਤੂ ਪਈਓ ਸਾਸਨ ਤੋਖ ਵਿਚਾਰ ਅਮਰਤ ਨਾਨਕ ਥਾਰ ਕਾ ਪਈਓ ਜਿਸ ਕਾ ਸਭ ਸਰਦਾਰ ਜੀ ਕੋ ਖਾਂ ਜੀ ਕੋ ਪੰਚਾਇ ਜਿਸ ਕਾ ਉਹੇ ਅਦਾਰੋ ਏ ਵਸੀ ਨਾ ਜਾਏ ਨਿਤ ਨਿਤ ਰਾਖੁਰ ਤਾਰੋ ਤਮ ਸੰਸਾਰ ਚਰਨ ਰਗ ਤਰੀਏ ਸਭ ਨਾਨਕ ਬ੍ਰਹਮ ਫਸਾਰੋ ਸਲੋਕ ਮੰਲਾ ਪੰਜਵਾਂ 13 ਕੀਤਾ ਜਾ ਤੋ ਨਾਹੀ ਮੈਨੂੰ ਜੋ ਕੀ ਤੋਈ ਮੈ ਨਿਰਗੁਣ ਆਰੇ ਖੁ ਗੁਣ ਨਾਹੀ ਆਪੇ ਤਰਸ ਪਈ ਹੋਈ ਤਰਸ ਪਿਆ ਮੇਰਾ ਮਤ ਹੋਈ ਸਤਗੁਰ ਸੱਜ ਮਿਲਿਆ ਨਾਨਕ ਨਾਮ ਮਿਲੇ ਤਾ ਜੀਵਾ ਤਨ ਮਨ ਥੀਵੇ ਹਰਿਆ ਤਰਸ ਪਿਆ ਮੇਰਾ ਮਤ ਹੋਈ ਸਤਗੁਰ ਸੱਜ ਮਿਲਿਆ ਨਾਨਕ ਨਾਮ ਮਿਲੇ ਤਾ ਜੀਵਾ ਤਨ ਮਨ ਥੀਵੇ ਹਰਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ